ਟੋੜਾ ਪੈਂਚੇ ਸੀ ਬੈਠੇ ਆ ਤੇ ਬਹੁਤ ਸਾਰਿਆਂ ਨੇ ਉਹਨਾਂ ਦੇ ਬੁੱਕਲ ਦਾ ਰੱਜ ਕੇ ਨਿੱਕ ਮਾਣਿਆ ਹੋਏਗਾ ਬਹੁਤ ਸਾਰਿਆਂ ਨੂੰ ਉਹਨਾਂ ਨੇ ਉਂਗਲੀ ਨਾਲ ਤੋੜ ਕੇ ਸਿਆਸਤ ਵਿੱਚ ਵਾਰਿਆ ਉਸ ਮਹਾਨ ਇੱਕ ਕੌਮ ਦੇ ਦਰਦੀ ਦੀ ਯਾਦ ਤਾਜ਼ਾ ਕਰ ਰਹੇ ਹੋ ਸ਼ਤਾਬ ਜੀ ਦੇ ਰੂਪ ਵਿੱਚ ਉਪਦੇਸ਼ ਕਰਨ ਵਾਲੀ ਇੱਕ ਬਹੁਤ ਵੱਡੀ ਕਸ਼ਬੂਦਾਰ ਸ਼ਖਸੀਅਤ ਜੱਜਾ ਗੁਰਚਲ ਸਿੰਘ ਜੀ ਟੋੜਾ ਸਾਹਿਬ ਜੀ ਦੀ ਪਵਿੱਤਰ ਯਾਦ ਵਿੱਚ ਆਪਾਂ ਸਾਰੇ ਜਨਮ ਸ਼ਤਾਬਦੀ ਨੂੰ ਮਨਾਉਣ ਵਾਸਤੇ ਇਕੱਤਰ ਹੋਏ ਆਂ ਸੇਵਕੀ ਔਰਕ ਨਿਭਹੀ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰੱਖਿਓ ਚੀਤ ਮਹਾਨ ਸ਼ਖਸੀਅਤ ਪੰਥ ਦੇ ਮਹਾਨ ਦਰਦੀ ਜਿਹੜੇ ਦਿੱਲੀ ਦੇ ਨਾਲ ਦ੍ਰਿੜਤਾ ਦੇ ਨਾਲ ਪੰਥ ਦੀ ਸੇਵਾ ਕਰਨ ਵਾਲੀ ਬਲਖਣ ਅਤੇ ਮਿਕਨਾਤੀ ਸੀ ਸ਼ਖਸੀਅਤ ਜਿਨ੍ਹਾਂ ਦੇ ਮਨ ਦੇ ਅੰਦਰ ਪੰਥ ਵਸੈ ਮੈਂ ਉਜੜਾ ਮਨ ਚਾਉ ਕਨੈਰਾ ਦਾ ਪਹਿਰੇਦਾਰੀ ਤੇ ਸਭਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਹਿਤ ਮर्यादा ਵਿੱਚ ਰਹਿਣ ਲਈ ਉਪਦੇਸ਼ ਕਰਨ ਵਾਲੀ ਇੱਕ ਬਹੁਤ ਵੱਡੀ ਖਸ਼ਬੂਦਾਰ ਸ਼ਖਸੀਅਤ ਜਸਦਰ ਗੁਰਚਲ ਸਿੰਘ ਜੀ ਟੋੜਾ ਸਾਹਿਬ ਜੀ ਦੀ ਪਿਉਤਰ ਯਾਦ ਵਿੱਚ ਆਪਾਂ ਸਾਰੇ ਜਨਮ ਸ਼ਤਾਬਦੀ ਨੂੰ ਮਨਾਉਣ ਵਾਸਤੇ ਇਕੱਤਰ ਹੋਏ ਹਾਂ ਜਿਸ ਬਾਦਸ਼ਾਹ ਦੀ ਬਖਸ਼ਿਸ਼ ਦੁਆਰਾ ਉਹਨਾਂ ਨੂੰ ਐਡੇ ਵੱਡੇ ਰੁਤਬੇ ਪ੍ਰਾਪਤ ਹੋਏ ਜਿਸ ਦੀ ਮਿਹਰ ਸਦਕਾ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਪੂਰਨ ਕਾਮਯਾਬੀਆਂ ਲਈਆਂ ਉਹ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਆਓ ਸਭ ਤੋਂ ਪਹਿਲਾਂ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਮੈਂ ਕਿਹਾ ਜੀ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਸਭ ਤੋਂ ਪਹਿਲਾਂ ਤੇ ਬਿਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕ੍ਰੇਮ ਦੇ ਅਨੁਸਾਰ ਤੁਸੀਂ ਉਸ ਮਹਾਨ ਇੱਕ ਕੌਮ ਦੇ ਦਰਦੀ ਦੀ ਯਾਦ ਤਾਜ਼ਾ ਕਰ ਰਹੇ ਹੋ ਸ਼ਤਾਬ ਦੇ ਰੂਪ ਵਿੱਚ ਕਿਉਂਕਿ ਅਸੀਂ ਸਾਰਿਆਂ ਨੇ ਉਹਨਾਂ ਕੋਲ ਪ੍ਰੇਰਣਾ ਲੈਣੀ ਹੈ ਅਸੀਂ ਸਾਰਿਆਂ ਨੇ ਉਹਨਾਂ ਦੀ ਜ਼ਿੰਦਗੀ ਦਾ ਇੱਕ ਜੋ ਲਕਸ਼ ਸੀਗਾ ਕਿ ਸਿੱਖ ਸੋਚ ਸਿੱਖ ਤਾਤ ਮਰਿਆਦਾ ਦੀ ਪਹਿਰੇਦਾਰੀ ਅਤੇ ਸਦਾ ਸੱਚ ਬੋਲ ਕੇ ਆਪਣੇ ਆਪ ਨੂੰ ਜ਼ਿੰਦਗੀ ਦੇ ਵਿੱਚ ਜਿਉਂਦਾ ਰੱਖਣ ਦੀ ਤਮੰਨਾ ਜਰੀ ਸੀ ਉਹ ਅਸੀਂ ਅੱਜ ਲੈ ਕੇ ਜਾਣਾ ਬਹੁਤ ਕੁਝ ਕਿਹਾ ਜਾ ਸਕਦਾ ਹੈ ਬਹੁਤ ਕੁਝ ਕਿਹਾ ਜਾ ਸਕਦਾ ਹੈ ਮੈਂ ਕਹਿ ਸਕਦੀ ਹਾਂ ਕਿ ਜਿਹਦਾ ਟੋੜਾ ਸਬਜੀ ਦਾ ਭਾਵੇਂ ਮੇਰਾ ਬਹੁਤ ਚਿਰ ਵੱਧ ਵਾਪਿਆ ਕਈ ਥੇ ਤੁਸੀਂ ਬੈਠੇ ਹੋ ਜਿਹੜੇ ਨਾਲ ਪੜੇ ਹੋਣਗੇ ਕਿਤੇ ਗਲੀਆਂ ਵਿੱਚ ਬੈਠਿਆਂ ਗੱਲਾਂ ਕੀਤੀਆਂ ਹੋਣਗੀਆਂ ਕਿਉਂਕਿ ਟੋੜਾ ਪਿੰਡ 'ਚ ਅਸੀਂ ਬੈਠੇ ਆਂ ਤੇ ਬਹੁਤ ਸਾਰਿਆਂ ਨੇ ਉਹਨਾਂ ਦੇ ਬੁੱਕਲ ਦਾ ਰੱਜ ਕੇ ਨਿੱਗ ਮਾਣਿਆ ਹੋਵੇਗਾ ਬਹੁਤ ਸਾਰਿਆਂ ਨੂੰ ਉਹਨਾਂ ਨੇ ਉਂਗਲੀ ਨਾਲ ਤੋੜ ਕੇ ਸਿਆਸਤ ਵਿੱਚ ਵਾਰਿਆ ਬਹੁਤ ਸਾਰੇ ਨੂੰ ਘਰੇਂਡਿਆਂ ਤੇ ਚੁੱਕ ਕੇ ਮੋਢਿਆਂ ਤੇ ਚੁੱਕ ਕੇ ਉਹਨਾਂ ਨੇ ਵੱਡੀਆਂ ਪਦਵੀਆਂ ਤੇ ਪਹੁੰਚਾਇਆ ਉਹ ਸੰਜੇਦਰ ਗੁਰਚਲ ਸਿੰਘ ਜੀ ਟੋੜਾ ਸਾਹਿਬ ਮੇਰੇ ਤੋਂ ਪਹਿਲਾਂ ਬਹੁਤ ਹੀ ਸ਼ਖਸੀਅਤਾਂ ਜਿਹੜੇ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਸਨ ਉਹ ਬੋਲ ਕੇ ਗਏ ਮੈਂ ਨਾਮਾ ਦੀ ਲਿਸਟ ਵਿੱਚ ਨਾ ਪਵਾਂ ਸਾਸਗਤ ਜੀ ਮੈਨੂੰ ਪਹਿਲੀ ਵਾਰੀ ਮੈਂ 1996 ਦੇ ਵਿੱਚ ਮੈਂਬਰ ਐਸਟੀਪੀਸੀ ਬਣੀ ਕੇਵਲ ਦੋ ਤਿੰਨ ਮੀਟਿੰਗਾਂ ਵਿੱਚ ਮੇਰਾ ਉਹਨਾਂ ਦੇ ਨਾਲ ਵਾਪਿਆ ਭਾਵ ਉਹਨਾਂ ਦੇ ਨਾਲ ਮਿਲਾਪ ਹੋਇਆ ਇਸ ਤੋਂ ਪਹਿਲਾਂ ਮੈਂ ਕਦੀ ਵੀ ਜਹਦਰਪੁਰ ਚਲਸ ਸਿੰਘ ਜੀ ਟੋੜਾ ਸਾਹਿਬ ਜੀ ਦਾ ਸੰਗ ਨਹੀਂ ਸੀ ਕੀਤਾ ਕੁਦਰਤੀ ਤੌਰ ਤੇ ਐਸਾ ਮੌਕਾ ਆਇਆ ਕਿ ਜਦੋਂ 1999 ਦਾ 700 ਸਾਲਾ ਖਾਲਸਾ ਸਿਰਜਣ ਦਾ ਅਵਦੇਸਾ ਆਇਆ ਤੁਸੀਂ ਹੈਰਾਨ ਹੋਵੋਗੇ ਕਿ 16 ਮਾਰਚ 1999 ਦੀ ਰਾਤ ਤੇ 15 ਮਾਰਚ 1999 ਦੀ ਰਾਤ ਨੂੰ ਸਦਾ ਪ੍ਰਕਾਸ਼ ਜੀ ਬਾਦਲ ਨੇ ਜਦੋਂ 11:30 ਵਜੇ ਮੈਨੂੰ ਟੈਲੀਫੋਨ ਕੀਤਾ ਤੇ ਸੱਚ ਜਾਣਿਓ ਮੇਰੀ ਰੂਹ ਕੰਬ ਗਈ ਲੱਤਾਂ ਕੰਬਣ ਲੱਗ ਪਈਆਂ ਮਹਰਾਨ ਪਰੇਸ਼ਾਨ ਹੋ ਗਈ ਕਿ ਕੈਸਾ ਸੁਨੇਹਾ ਮੈਂ ਆਪਣੇ ਕੰਨਾਂ ਨਾਲ ਸੁਣ ਲਈਏ ਐਡੀ ਬੜੀ ਸ਼ਖਸੀਅਤ ਪੰਥ ਨੂੰ ਬਹੁਤ ਵੱਡੀਆਂ ਸੇਵਾਵਾਂ ਦੇਣ ਵਾਲੀ ਉਹ ਤਾਕਤ ਜਿਸ ਨੇ ਸਿੱਖ ਕੌਮ ਨੂੰ ਬਹੁਤ ਵੱਡੇ ਮੰਜ਼ਲਾਂ ਤੇ ਪਹੁੰਚਾਇਆ ਹੋਵੇ ਅੱਜ ਇਹ ਕਿਹੜਾ ਭਾਣਾ ਵਰਤਨ ਜਾ ਰਿਹਾ ਸਤ ਜਾਨੀਓ ਮੇਰੇ ਅੱਖਾਂ 'ਚ ਹੰਝੂ ਵਗਣ ਲੱਗ ਪਏ ਔਰ ਜਿਸ ਵੇਲੇ ਮੈਨੂੰ ਉਹਨਾਂ ਨੇ ਹੁਕਮ ਕੀਤਾ ਕਿ ਸਵੇਰੇ 7 ਵਜੇ ਆਓ ਤੇ ਮੈਂ ਪਹੁੰਚ ਗਈ ਉੱਥੇ ਉੱਥੇ ਪਹੁੰਚ ਕੇ ਵੀ ਮੈਂ ਜਿਸ ਤਰ੍ਹਾਂ ਬੰਦਾ ਪੁੱਬਾਂ ਮਾਰ ਕੇ ਰੋਂਦਾ ਮੈਂ ਰੋਂ ਲੱਪਈ ਬਾਦਲ ਸਾਹਿਬ ਕਹਿੰਦੇ ਗੱਲ ਕੀ ਹੋਈ ਐ ਮੈਂ ਕਿਹਾ ਬਾਦਲ ਸਾਹਿਬ ਇਸ ਵੱਡੀ ਸ਼ਖਸੀਅਤ ਤੋਂ ਬਾਅਦ ਇਸ ਸਥਾਨ ਦੇ ਉੱਤੇ ਜੇ ਕੋਈ ਸੇਵਾ ਨਿਭਾਉਣੀ ਹੋਵੇ ਤੇ ਬੜੀ ਔਖੀ ਐ ਮੇਰੇ ਵਾਸਤੇ ਗੱਲ ਨਹੀਂ ਮੈਂ ਸਭ ਦੀ ਤੁਸੀਂ ਮੈਨੂੰ ਬਹੁਤ ਵੱਡੀ ਚੜੋਤੀ ਵਿੱਚ ਪਾ ਰਹੇ ਹੋ ਮੇਰਾ ਮਨ ਕੰਬਦਾ ਹੈ ਮੇਰਾ ਦਿਲ ਕੰਬਦਾ ਹੈ ਕਿ ਜਦੋਂ ਗੁਰਚੰਦ ਸਿੰਘ ਜੀ ਟੋਣਾ ਸਾਹਿਬ ਦੀ ਉਸ ਥਾਂ ਦੇ ਉੱਤੇ ਬੈਠ ਕੇ ਮੈਂ ਇਹ ਸੰਸਥਾ ਨੂੰ ਕਿਵੇਂ ਚਲਾ ਸਕਦੀ ਹਾਂ ਚਲੋ ਹੌਸਲਾ ਦਿੱਤਾ ਚੱਲ ਪਏ ਸਾਸ ਸੈ ਦੀ ਲੰਬੀ ਕਹਾਣੀ ਹੈ ਨਾ ਮੈਂ ਉੱਥੇ ਕਿਸੇ ਮੁਲਾਜ਼ਮ ਨੂੰ ਜਾਣਦੀ ਸੀ ਨਾ ਕੋਈ ਮੈਂਬਰ ਨੂੰ ਪਤਾ ਮੇਰਾ ਸਮੰਦ ਸੀ ਕਿਸੇ ਕਿਸਮ ਦੇ ਮੈਂ ਕਿਸੇ ਉਸ ਦੀ ਅੰਦਰਲੀ ਜਿਹੜੀ ਪ੍ਰਕਿਰਿਆ ਸੀ ਉਹਦੇ ਬਾਰੇ ਮੈਨੂੰ ਕੋਈ ਗਿਆਨ ਨਹੀਂ ਸੀ ਕਿ ਸ਼੍ਰੋਮਣੀ ਕਮੇਟੀ ਕਿਸੇ ਤਰ੍ਹਾਂ ਚੱਲਦੀ ਹੈ ਜਦੋਂ ਮੈਂ ਮੀਟਿੰਗ ਦੇ ਵਿੱਚ ਬੈਠੀ ਇੱਕ ਇੱਕ ਮੁਲਾਜ਼ਮ ਇੱਕ ਇੱਕ ਉਸਤਾ ਜਿਹੜਾ ਸੀ ਕਰਮਚਾਰੀ ਪਾਵੇਂ ਉਹ ਕਾਲ ਜਾਂਦਾ ਹੋਵੇ ਪਾਵੇਂ ਕੋਈ ਸਕੂਲਾਂ ਦਾ ਹੋਵੇ ਪਾਵੇਂ ਉਹ ਐਜੂਕੇਸ਼ਨਰੀ ਕਮੇਟੀ ਦਾ ਹੋਵੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਮੈਂ ਕਿਹਾ ਮੇਰੇ ਵੀਰੋ ਤੁਸੀਂ ਮਹਾਨ ਸੱਜਤਾ ਦੇ ਵਿੱਚ ਸੇਵਾ ਕੀਤੀ ਹੈ ਜਦਦਾ ਗੁਰਚੰਦ ਸਿੰਘ ਜੀ ਟੋੜਾ ਦੇ ਹੱਥਾਂ ਦੇ ਲੱਗੇ ਹੋਏ ਤੁਸੀਂ ਬੂਟੇ ਹੋ ਤੁਹਾਡੇ ਅੰਦਰ ਬਹੁਤ ਵੱਡਾ ਉਹਨੇ ਪਿਆਰ ਪੰਥ ਵਾਸਤੇ ਭਰਿਆ ਹੋਇਆ ਹੈ। ਇਸ ਸੰਸਥਾ ਵਾਸਤੇ ਤੁਹਾਨੂੰ ਬਹੁਤ ਵੱਡੀ ਉਹਨਾਂ ਨੇ ਜ਼ਿੰਮੇਵਾਰੀ ਹਮੇਸ਼ਾ ਸੌਂਪੀ ਹੈ। ਕਿਰਪਾ ਕਰਿਓ ਅੱਜ ਜੇ ਉਹ ਸਾਡੇ ਤੋਂ ਥੋੜੀ ਜੀ ਅਸੀਂ ਦੂਰੀ ਬਣਾ ਕੇ ਇਸ ਇਕੱਠੇ ਹੋਏ ਆਂ। ਮੇਰੇ ਵਾਸਤੇ ਇੱਕ ਬਹੁਤ ਵੱਡੀ ਤਕਲੀਫ ਹੈ ਕਿਉਂਕਿ ਮੇਰਾ ਉਹਨਾਂ ਨਾਲ ਕੋਈ ਮਤਲਬ ਨਹੀਂ ਸੀ, ਕੋਈ ਨਿੱਜੀ ਤੌਰ ਤੇ ਕੋਈ ਐਸੇ ਬਿਖਰੀ ਮਾਨੀ ਸੀ। ਹੁਕਮ ਲਾਤਾ ਤੇ ਮੈਂ ਉਹਨਾਂ ਦੀ ਖੁਸ਼ਬੂ ਉਹਨਾਂ ਮੁਲਾਜ਼ਮਾਂ ਵਿੱਚੋਂ ਉਹਨਾਂ ਕਰਮਚਾਰੀਆਂ ਵਿੱਚੋਂ ਉਥੇ ਦੀ ਸਾਰੀ ਕੀਤੀ ਹੋਈ ਸੇਵਾ ਵਿੱਚੋਂ ਜੋ ਮਹਿਕ ਮੇਰੇ ਅੰਦਰ ਵਸੀ ਮੇਰੀ ਇੱਕ ਚਿੰਤਾ ਲੱਗੇ ਕਿ ਇਹਨਾਂ ਚੁਣੌਤੀਆਂ ਦੇ ਸਾਹਮਣਾ ਕਰਨ ਵਾਸਤੇ ਮੈਨੂੰ ਇਹ ਲੈ ਕੇ ਤੁਰਨਾ ਪਵੇਗਾ ਸਾਰੇ ਸਮਾਂ ਮੈਂ ਇਸੇ ਗੱਲ ਵਿੱਚ ਰਹੀ ਕਿ ਮੈਂ ਉਹਦੀ ਆਗਿਆਕਾਰਤਾ ਦੇ ਨਾਲ ਉਹਦੀ ਦਿੱਤੀ ਹੋਈ ਜਿਹੜਾ ਕਮਾਈ ਸੀ ਉਹਨੂੰ ਮੈਂ ਕਿਸ ਤਰ੍ਹਾਂ ਆਪਣਾ ਅਕੀਦਾ ਬਣਾ ਕੇ ਤੁਰਾਂ ਕਿਸ ਤਰ੍ਹਾਂ ਮੈਂ ਅਗਵਾਈ ਉਸ ਤੋਂ ਲਵਾਂ ਸਾਸ ਜੀ ਚਲੋ ਖੈਰ ਸਮਾਂ ਹੈ ਮੈਂ ਲੰਬੀ ਕਹਾਣੀ ਨਹੀਂ ਪਾਣੀ ਇੱਕ ਦਿਨ ਦੀ ਗੱਲ ਹੈ ਤੁਸੀਂ ਅੱਜ ਤੇ ਦੇਖ ਦੇਖੋ ਜਿਹੜਾ ਮਾੜਾ ਜੇ ਪਰੇ ਹੋ ਜਾਵੇ ਉਹਦੇ ਖਿਲਾਫ ਪੰਡਾ ਮੂੰਹ ਗੱਲਾਂ ਕਰ ਕਰਕੇ ਅਸੀਂ ਉਹਨੂੰ ਦੁਸ਼ਮਣ ਬਣਾ ਦਿੰਨੇ ਆ ਜਦਾ ਗੁਰਚੰਦ ਸਿੰਘ ਦੀ ਟੋੜਾ ਸਾਹਿਬ ਮੈਂ 23 ਮਾਰਚ 2004 ਨੂੰ ਜਦੋਂ ਬਣੀ ਦੂਜੀ ਵਾਰ 2004 ਦੇ ਵਿੱਚ 23 ਮਾਰਚ ਤੇ 24 ਮਾਰਚ ਨੂੰ ਨਾ ਸੌਰੀ 23 ਸਤੰਬਰ 2004 ਨੂੰ ਮੈਂ ਜਦੋਂ ਬਾਅਦ ਫਿਰ ਦੁਬਾਰਾ ਪ੍ਰਧਾਨ ਬਣੀ 24 ਮਾਰਚ 24 ਨਵੰਬਰ ਨੂੰ ਉਹਨਾਂ ਦਾ ਜਨਮ ਦਿਹਾੜਾ ਆ ਗਿਆ ਤੁਸੀਂ ਸੱਚ ਜਾਣਿਓ ਸਾਰਿਆਂ ਨੇ ਸਲਾਹ ਕੀਤੀ ਕਿ ਟੋੜਾ ਸਾਹਿਬ ਦੇ ਜਨਮ ਦਿਹਾੜੇ ਤੇ ਆਪਾਂ ਸਾਰੇ ਪਹੁੰਚੀਏ ਇੱਥੇ ਮੈਂ ਆਈ ਤੇ ਬਹੁਤ ਸਾਰੇ ਮੇਰੇ ਖਲ ਸਾਡੇ ਪੌਰ ਸਾਹਿਬ ਵੀ ਬੈਠੇ ਸਨ ਟੋੜਾ ਸਾਹਿਬ ਬੈਠੇ ਸਨ ਪੰਜੋਲੀ ਹੋਰੀ ਸਾਰੇ ਮੈਂ ਆ ਕੇ ਵਧਾਈ ਦਿੱਤੀ ਲੱਡੂਆਂ ਦੇ ਡੱਬੇ ਲੈ ਕੇ ਆਈ ਬੜੇ ਖੁਸ਼ ਹੋਏ ਮਾਤਾ ਜੀ ਬੜੇ ਖੁਸ਼ ਹੋਏ ਮੈਨੂੰ ਇੱਕ ਗੱਲ ਵੀ ਯਾਦ ਹੈ ਐਸੇ ਕੁਝ ਮਹਿਸੂਸ ਨਾ ਕਰਿਓ ਜਦੋਂ ਮਾਤਾ ਜੀ ਬਿਮਾਰ ਹੋ ਗਏ ਉਹਦਾ ਮੈਂ ਹਰਮੇਲ ਸਿੰਘ ਜੀ ਟੋੜਾ ਸਾਹਿਬ ਦੇ ਘਰ ਕੋਠੀ ਵਿੱਚ ਸੀ ਤੇ ਮੈਂ ਉੱਥੇ ਆਈ ਜਦੋਂ ਮੈਂ ਉੱਥੇ ਆਈ ਤਾਂ ਮੈਂ ਮਾਤਾ ਜੀ ਨੂੰ ਨਮਸਕਾਰ ਵੀ ਕੀਤੀ ਪ੍ਰਧਾਨ ਸਾਹਿਬ ਨੂੰ ਮੈਂ ਕਿਹਾ ਮੈਂ ਖਬਰ ਲੈਣ ਵਾਸਤੇ ਆਈ ਪ੍ਰਧਾਨ ਸਾਹਿਬ ਬੜੇ ਖੁਸ਼ ਹੋਏ ਤੇ ਮਾਤਾ ਮੈਨੂੰ ਕਹਿਣ ਲੱਗੇ ਬੀਬੀ ਤੂੰ ਤੇ ਸਾਨੂੰ ਮੰਜੇ ਤੇ ਪਾਤਾ ਤੇ ਹੁਣ ਖਬਰ ਲੈਣ ਆ ਗਈ ਹੈ ਟੋੜਾ ਸਾਹਿਬ ਦਾ ਦਿਲ ਵੇਖੋ ਕਹਿੰਦੇ ਤੇ ਸਾਡੀ ਧੀ ਹੈ ਇਹਦਾ ਕੀ ਕਸੂਰ ਹੈ ਇਨੂੰ ਤੇ ਬੜੀ ਜੋ ਹੁਕਮ ਲੱਗਾ ਉਹਨੇ ਨਿਭਾਇਆ ਤੇ ਹੁਕਮ ਬੜਾ ਵਧੀਆ ਢੰਗ ਨਾਲ ਨਿਭਾਰੇ ਆ ਮੈਂ ਇਸ ਗੱਲ ਤੋਂ ਖੁਸ਼ ਐ ਮੈਨੂੰ ਸਕੂਨ ਐ 2003 ਵਿੱਚ ਮੇਰੇ ਦੋਤਰੇ ਦਾ ਜਨਮ ਹੋਇਆ ਟੌੜਾ ਸਾਹਿਬ ਦਾ ਪ੍ਰਧਾਨ ਬਣ ਗਏ ਸਨ ਮੰਨ ਤੇ ਉਹਦਾ ਤੇ ਬੋਝ ਵੀ ਬੜਾ ਸੀ ਕਿਉਂਕਿ ਉਹ ਆਪਣੀ ਸ਼ਖਸੀਅਤ ਨੂੰ ਸਮਝਦੇ ਸੀਗੇ ਕਿ ਕੋਈ ਫਰਕ ਪਿਆ ਉੱਥੇ ਗਏ ਮੈਂ ਬੁਲਾਇਆ ਉਹਨਾਂ ਨੂੰ ਉੱਥੇ ਪਹੁੰਚੇ 5 ਮਿੰਟੋ ਦੋਤਰੇ ਨੂੰ ਹੱਥਾਂ ਵਿੱਚ ਲੈ ਕੇ ਲੋਰੀਆਂ ਗਿੰਦੇ ਰਹੇ ਸ਼ਬਦ ਦੀਆਂ ਪੁੱਤਾ ਮਾਤਾ ਕੀ ਅਸੀਸ ਨਮਕਣਾ ਵਿਸਰਵਾ ਤੁਮ ਕੋ ਹਰ ਹਰ ਸਦਾ ਪਜੋ ਵਰਦੀ ਵਦੀ ਵੇਲ ਬੋ ਪੀੜੀ ਚਾਲੀ ਧਰਮ ਕਲਹਰ ਬੰਦ ਬਹਾਲੀ ਐਨੀ ਬਾਣੀ ਦੇ ਨਾਲ 5 ਮਿੰਟ ਲਗਾਤਾਰ ਲੋਰੀਆ ਦਿੰਦੇ ਰਹੇ ਸਟੇਜ ਤੇ 1 ਘੰਟਾ ਬੋਲੇ 1 ਘੰਟਾ ਬੋਲ ਕੇ ਜਿਹੜਾ ਉਹਨਾਂ ਨੂੰ ਤਾਕਤ ਦਿੱਤੀ ਸ਼ਕਤੀ ਦਿੱਤੀ ਉਹਨਾਂ ਕਿਹਾ ਮੈਨੂੰ ਬੜਾ ਮਹਿਸੂਸ ਹੋਇਆ ਸੀ ਜਿਸ ਵੇਲੇ ਮੈਨੂੰ ਉੱਥੋਂ ਪ੍ਰਧਾਨਗੀ ਦੀ ਕੁਰਸੀ ਤੋਂ ਲਾਇਆ ਲੇਕਿਨ ਮੈਨੂੰ ਸਕੂਨ ਬੜਾ ਮਿਲਿਆ ਮੈਨੂੰ ਸ਼ੁਕਰ ਕੀਤਾ ਮੈਂ ਕਿ ਕਮ ਸੋ ਕਮ ਗੁਰਮਤਿ ਧਾਰਨੀ ਔਰ ਸ਼੍ਰੀ ਅਕਾਲ ਤਰ ਸਾਹਿਬ ਦੀ ਰਹਿਤ ਬਰਾਦਰ ਦੀ ਪਹਿਰੇਦਾਰੀ ਕਰਨ ਵਾਲੀ ਇੱਕ ਮਿਹਨਤਦਾਰ ਜਿਹੜੀ ਸੇਵਾਦਾਰ ਹੈ ਤੇ ਧਰਮ ਨਾਲ ਆਪਣਾ ਜੀਵਨ ਜੂਣ ਵਾਲੀ ਇੱਕ ਸ਼ਖਸੀਅਤ ਹੈ ਉਹਨੇ ਮੇਰੀ ਥਾਂ ਤੇ ਉੱਤ ਆ ਕੇ ਸੇਵਾ ਸੰਭਾਲੀ ਹੈ ਮੈਨੂੰ ਇਸ ਗੱਲ ਦਾ ਬਹੁਤ ਸਕੂਨ ਹੈ ਸਾਥਸਿਕ ਜੋ ਕਦਰਦਾਨ ਸਾਂ ਸਤਿਕਾਰ ਕਰਦੇ ਸਾਂ ਜਦੋਂ ਇੱਕ ਵਾਰੀ 2002 ਜੀ ਚੈਕਰਪੀਰ ਕਿਰਪਾਲ ਸਿੰਘ ਡੁੰਗਰ ਸਾਹਿਬ ਬਣੇ ਮੇਰੇ ਤੋਂ ਬਾਅਦ ਮੈਨੂੰ ਕਹਿੰਦੇ ਬਾਹਰ ਆ ਕੇ ਮੈਨੂੰ ਕਹਤੇ ਧੀਏ ਨਾ ਆਪ ਰਹੇਂਗੇ ਤਾਂ ਮੈਨੂੰ ਵੀ ਸੜਕਾਂ ਤੇ ਲਾਹਤਾ ਮੈਂ ਕਿਹਾ ਜੀ ਮੇਰਾ ਕੀ ਵਸਦੀ ਆ ਗੱਲਾਂ ਨੇ ਚਲੋ ਮੈਨੂੰ ਯਾਦਾਂ ਯਾ ਆ ਰਹੀਆਂ ਸਲ ਮੈਂ ਤੁਹਾਡਾ ਸੰਝਿਆ ਕੀਤੀ ਆ ਸਤਸੰਗ ਜੀ ਜਦਰ ਗੁਰਚੰਦ ਸਿੰਘ ਜੀ ਟੋੜਾ ਸਾਹਿਬ ਜਿਨ੍ਹਾਂ ਨੇ ਧਾਗ ਆਖੀ ਹੋਈ ਸੀ ਉਥੇ ਸਾਰੇ ਮੁੱਖ ਮੰਤਰੀ ਕੀ ਪ੍ਰਧਾਨ ਮੰਤਰੀ ਤੱਕ ਕੰਨ ਖੁੱਲ ਜਾਂਦੇ ਸਨ ਜਦੋਂ ਗੁਰਚੰਦ ਸਿੰਘ ਜੀ ਟੋੜਾ ਸਾਹਿਬ ਬੇਬਾਕੀ ਦੇ ਨਾਲ ਸੱਚ ਦੇ ਖਲੋ ਕੇ ਆਵਾਜ਼ ਬੁਲੰਦ ਕਰਦੇ ਸਨ ਮੈਨੂੰ ਮਾਣ ਹੈ ਇਸ ਕਿਸੀ ਤੇ ਸਮਾਂ ਥੋੜਾ ਕਿਉਂਕਿ ਦੋ ਸਿੰਘ ਸਾਡੇ ਜਿਹਦਰ ਬਡਾਲਾ ਸਾਹਿਬ ਦਾ ਗੁਰਪ੍ਰਤਾਪ ਸਿੰਘ ਜੀ ਬਡਾਲਾ ਜਿਨ੍ਹਾਂ ਦੇ ਬਾਪ ਜਿਹਦਾ ਕੁਲਦੀਪ ਸਿੰਘ ਜੀ ਬਡਾਲਾ ਨੇ 18 ਸਾਲ ਅਰਦਾਸ ਕੀਤੀ 18 ਸਾਲ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਜਾਵੇ ਸਤਸਿੰਘ ਜੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਉਹਨਾਂ ਦੇ بیٹے ਉਹਨਾਂ ਦੇ ਸੁਪੁੱਤਰ ਜਿਹਦਾ ਗੁਰਤਾਪ ਗੁਰਪ੍ਰਤਾਪ ਸਿੰਘ ਬਡਾਲਾ ਅੱਜ ਸਾਡੀ ਅਗਵਾਈ ਕਰ ਰਹੇ ਸਾਡੇ ਸਤਕਾਰਯੋਗ ਸਰਜੀਤ ਸਿੰਘ ਜੀ ਰਖੜਾ ਸਾਹਿਬ ਬੋਲ ਕੇ ਗਏ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ ਸਤਿੰਦਰ ਸਿੰਘ ਜੀ ਟੋੜਾ ਸਾਹਿਬ ਬਾਕੀ ਸਾਰੇ ਮੇਰੇ ਸਾਥੀ ਖੜੇ ਹੈ ਬੈਠੇ ਵਾਲੇ ਦੁਆਲੇ ਸਾਰੀ ਲੀਡਰਸ਼ਿਪ ਤੁਸੀਂ ਬਹੁਤ ਮਿਹਨਤ ਕੀਤੀ ਹੈ ਤੁਹਾਡੀ ਅੱਜ ਲੋਕਾਂ ਦੇ ਵਿੱਚ ਧਾਕ ਗਈ ਹੈ ਕਿ ਸੱਚ ਬੱਚੀ ਜਿੱਥੇ ਪ੍ਰੇਮ ਸਿੰਘ ਜੀ ਚੰਦੂ ਮਾਦਾ ਸਾਹਿਬ ਨੇ ਲਗਾਤਾਰ ਹੌਸ ਦਿੰਦਾ ਦਿਨ ਰਾਤ ਇੱਕ ਕਰਕੇ ਤੁਹਾਨੂੰ ਸਾਰੇ ਉਲਾਮਨ ਕੀਤਾ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਤੁਸੀਂ ਬਹੁਤ ਮਿਹਨਤ ਨਾਲ ਇਹ ਪੰਡਾਲ ਸਜਾਏ ਗੁਰੂ ਪਾਸਾ ਦਾ ਸ਼ੁਕਰਾਨਾ ਸੱਚੇ ਪਾਤਸ਼ਾਹ ਜੀ ਕਿਉਂਕਿ ਜਿਨ੍ਹਾਂ ਨੇ ਗੁਰੂ ਦਾ ਨਾਮ ਜਪਿਆ ਹੋਵੇ ਜਾ ਕੋ ਹਰ ਰੰਗ ਲਾਗੋ ਇਸ ਜਗ ਮੇਂ ਸੋ ਕਈ ਤਹ ਸੂਰਾ ਉਹ ਸੂਰੇ ਸਰ ਉਹ ਸੱਚਮੁੱਚ ਹੀ ਬ੍ਰह्म ਗਿਆਨ ਵਾਲੀ ਅਵਸਥਾ ਜਿਵੇਂ ਕੋਈ ਪ੍ਰਤੀਤ ਕਰਦਾ ਹੈ ਉਹਨਾਂ ਨੇ ਜੈਸੇ ਜਲ ਮੇ ਕਮਲ ਆਲੇ 6 ਵਾਰ ਰਾਜ ਸਭਾ ਦਾ ਮੈਂਬਰ ਬਣਨਾ ਮੈਂਬਰ ਪਾਰਲੀਮੈਂਟ ਬਣਨਾ 27 ਵਾਰੀ ਪ੍ਰਧਾਨ ਬਣਨਾ ਸਾਧ ਸੰਗਜੀ ਇਹ ਤੋਂ ਵੱਡੀ ਕਿਸਮਤ ਕੀ ਹੋ ਸਕਦੀ ਹੈ ਪਰ ਉਸ ਵਿਅਕਤੀ ਨੇ ਆਪਣੇ ਆਪ ਨੂੰ ਤੁਹਾਨੂੰ ਸਮਰਪਿਤ ਕੀਤਾ ਗੁਰੂ ਨੂੰ ਸਮਰਪਿਤ ਕੀਤਾ ਸਿੱਖ ਸੋਝ ਨੂੰ ਸਮਰਪਿਤ ਕੀਤਾ ਪੰਥ ਸੋਝ ਨੂੰ ਸਮਰਪਿਤ ਕੀਤਾ ਉਹਨੇ ਇਹ ਹੀ ਕਿਹਾ ਕੇ ਪੰਥ ਵਸਦਾ ਰਹੇ ਮੈਂ ਜਿੰਨੀਆਂ ਮਰਜੀ ਔਕੜਾਂ ਦਾ ਸਾਹਮਣਾ ਕਰਾਂ ਮੈਂ ਅੱਜ ਉਹਨਾਂ ਦੇ ਜੀਵਨ ਨੂੰ ਨਮਸਕਾਰ ਕਰਦੀ ਹੋਈ ਢੀਂਸਾ ਸਾਹਿਬ ਜੀ ਦਾ ਜਿਹੜੇ ਉੱਚੇਚੇ ਤੌਰ ਤੇ ਵੱਡੇ ਢੀਂਸਾ ਸਾਹਿਬ ਵੀ ਪਹੁੰਚੀ ਹੈ ਉਹਨਾਂ ਦਾ ਵੀ ਇੱਥੇ ਧੰਨਵਾਦ ਕਰਦੀ ਹੈ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੀ ਹੋਈ ਕਿ ਮਾੜੀ ਚਾਚ ਕੇ ਆਉਣ ਵਾਲੇ ਸਮੇਂ ਚ ਇਸੇ ਦਾ ਤਕੜੇ ਹੋਵੋ ਇਹ ਸੁਧਾਰ ਲਹਿਰ ਚਲਾਉਣ ਦਾ ਮਕਸਦ ਚੋਣਾ ਹੀ ਨਹੀਂ ਸ਼ਾਮਣੀ ਕਾਦਰੂ ਪੈਰਾ ਤੇ ਖੜਾ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ